ਦੇਖਿਆ ਮੈਂ।
ਹੈਂ, ਆਹ ਕਿਸਾਨ ਦੀ ਫੋਟੋ।
ਕਿਸਾਨ।
ਇਹ ਨੋਟ ਪੁਰਾਣਾ ਹੈ, ਤਾਂ ਫੋਟੋ ਹੈ।
ਤਾਂ ਇਹ ਕਿਸਾਨ ਦੀ।
ਜੇ ਅੱਜ ਕੱਲ੍ਹ ਦਾ ਨੋਟ ਹੈ ਕਿਸੇ 'ਚ ਫੋਟੋ ਕਿਸਾਨ ਦੀ?
ਨਹੀਂ ਹੈਗੀ। ਹੈ ਬਾਈ, ਮੈਂ ਤਿੰਨ ਕਰਮਾਂ ਦਾ ਗੰਨਾ ਹੈ।
ਮਿਣੀ ਕਰਮਾ ਫਿਰ।
5.5 ਫੁੱਟ ਦੀ ਕਰਮ ਹੁੰਦੀ ਹੈ। ਲੈ ਲੈ। ਇੱਕ, ਦੋ, ਤਿੰਨ। ਉੱਪਰ ਹੁੰਦਾ 95 ਦੇ ਇਹ। ਜਾਂ ਖੜਾ ਦਾ ਗੰਨਾ ਇਹ, ਇਹ ਤਾਂ ਗਿਰ ਗਿਆ। ਚੱਲ ਇੰਨਾ ਹੈਗਾ ਵੀ ਵਿੱਚ ਚੂਹਾ ਨਹੀਂ ਹੈਗਾ, ਚੂਹਾ ਸਾਈਡਾਂ ਸਾਈਡਾਂ ਹੀ ਹੈ।
ਲਾਉਣੀ ਰੇਸ ਮੇਰੇ ਨਾਲ?
ਹਾਂ, ਕਹਿੰਦਾ ਰੇਸ ਲਾਣੀ ਆ।
ਮੇਰਾ ਲੱਗਦਾ ਤਾਂ ਤੂੰ ਛੇਤੀ ਸਟਾਰਟ ਕਰ।
ਏ ਹਾਰ ਗਿਆ Gurinder, ਹਾਰ ਗਿਆ, ਕੱਟਤਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ।
ਕਿਆ ਕਹਿੰਦੇ ਆ? ਲੱਗਿਆ ਬੀਜ ਕੱਢਣ ਉਹ?
ਬੰਦਾ ਲੱਗਿਆ ਹੋਇਆ, ਲਾ ਕੇ ਆਇਆ ਹੁਣ ਉਹਨੂੰ। ਜਵੀ ਵਾਲੇ ਜਵੀ ਵੱਢਦੇ ਆ। ਉਹਨੂੰ ਇੱਧਰਲੀ ਸਾਈਡ ਲਾਇਆ ਫਿਰ ਮੈਂ।
ਉਰਲੀ ਸਾਈਡ। ਹਾਂ। ਵਧੀਆ, ਨਾਲੇ ਤਾਂ ਪਾਣੀ ਵੀ ਲੋਟ ਆ ਜਾਊਗਾ।
ਮੈਂ ਇੱਧਰ ਦੀ ਲੱਦ ਦੇ 220-25 ਭਰੀ ਬਸ, ਇੰਨੀ ਕੁ ਪੈਣੀ ਆ।
ਆਹੋ, ਵਿੱਚ ਪਿਆ ਵੀ ਗੰਨਾ।
ਇਹਦੇ ਚ ਪਿਆ ਵੀ ਆ 15, 14, 15 ਕੁਇੰਟਲ।
ਉਹਨਾਂ ਦੇ ਹੁਣ, ਉਹਨਾਂ ਦਾ ਖੂੰਜਾ ਸਾਰਾ ਹੀ ਚਕਾਉਣਾ ਤਾ ਉਰਲਾ।
ਕਿਹੜਾ?
ਜਿਹੜਾ ਖੱਤੀ ਲੰਬੀ ਆ ਇਹ।
ਲੰਬੀ ਖੱਤੀ ਉਹ ਚਕਾਈ ਖੂੰਜਾ ਸਾਰਾ।
ਉਹ ਚੱਕ ਕੇ ਕਹ ਐਂ ਸਿੱਧਾ ਹੋ ਜਾਓ, ਪੱਲੇ ਬਣ ਜਾਣਾ ਕੇ ਜਾ ਕੇ ਤਾਂ।
ਕਹਿ ਤੇ ਉਹਨੂੰ, ਹੁਣ ਚਾਹ ਲੈ ਜਾ ਨਾਲੇ ਉਹਦੀ, ਨਾਲੇ ਉਹਨੂੰ ਪਾਣੀ ਦੇ ਆ।
ਠੀਕ ਹੈ।
ਉਹਨੂੰ ਸਮਝਾਇਆ ਉਹ ਵੀ ਕਿੱਧਰ ਨੂੰ ਕਿਆ ਕਰਨਾ।
ਕੱਲਾ ਹੀ ਇੱਕ ਪੜਦਾ ਕਿ ਦੋ?
ਇੱਕੇ ਆ। ਮੈਂ ਕਾਲੇ ਚਾਚੇ ਦਾ ਟਰਾਲਾ ਛੱਡਿਆ ਮਾੜਾ ਜਿਹਾ ਮਿੱਲ ਮੈਂ।
ਮਿੱਲ ਚ?
ਹਾਂ, ਉਹ ਗਿਆ ਵਾ ਕਿਤੇ ਅੱਜ।
ਚੱਲ ਠੀਕ ਹੈ।
ਕਹਿ ਕੇ ਗਿਆ।
ਬੀਜ ਵਾਲਾ?
ਹੈਂ?
ਉਹਨੇ
ਬੀਜ ਪਰਾਂ ਵੱਢਦਾ ਏ। ਰਮੇਸ਼ ਲੱਗਿਆ ਬੀਜ ਵੱਢਣ।
ਛਿਲਦੇ ਵੀ ਨਾਲ ਦੀ ਨਾਲ?
ਹਾਂ।
ਅੱਛਾ।
ਉੱਧਰੇ ਛਿਲਦੇ ਆ।
ਕਹਿ ਚੌਸੇ ਕਹ ਬਾਰਡਰ ਕੋ ਨਾ ਪਾਇਓ।
ਕਹਿ ਤਾ ਮੈਂ ਉਹਨੂੰ।
ਕਿ ਬਰਾਬਰ ਵੱਢੇ ਹੋ।
ਸਿੱਧਾ ਵੱਢਦੇ ਆ।
ਹਾਂ।
ਮੈਂ ਸਿੱਧਾ ਵਾਢਾ ਵੱਢਿਆ।
ਕਿਆ ਕਿੱਲਾ ਵੱਢਣਾ ਉਹਨੇ?
8 ਕੁ ਵਿੱਘੇ ਦਾ। 1.75 ਕਿੱਲੇ ਦਾ।
ਕਿੰਨਾ ਵੱਢਣਾ?
ਉਹਨੇ ਵੱਢਣਾ ਸਿੰਮੇ ਨੇ।
ਸਟੈਟੀ ਆ ਸੈਕਟਰੀ ਆ ਜਿਹੜਾ।
ਉਹ ਕਹਿੰਦਾ ਤੁਹਾਡੀ ਪਰਚੀ ਸੁੱਟ ਦੂੰਗੇ ਅਸੀਂ ਨਹੀਂ।
ਮੈਂ ਪਰਚੀ ਨੂੰ ਜਵਾਬ ਦੇ ਦਿੱਤਾ।
ਮੈਂ ਚੱਲ ਸਾਡਾ ਹੋ ਜਾਣਾ ਪੂਰਾ। ਠੀਕ ਨੀ ਗੱਲ? ਆ ਬੌਂਡ ਦਾ ਹੁੰਦਾ ਹੈ। ਬੌਂਡ ਸਾਡਾ ਪੂਰਾ ਹੋ ਜਾਣਾ।
ਚੱਕਰ ਹੋਰ ਆ, ਹੁਣ ਪਰਚੀ ਫਿਰ ਹੁਣ ਦੇਣੀ ਪੈਣੀ ਅਗਲੇ ਨੂੰ।
ਹਾਂ।
ਆਪਣਾ ਹੀ ਨਹੀਂ ਨਿਬੜਦਾ ਦਿਖਦਾ।
ਬੱਗਾ ਦਾ ਵੀ ਸਾਲਾ। ਕੱਲ੍ਹ ਨੂੰ ਫਿਰ ਲੋਡ ਕਰੂੰਗੇ ਆਪਣੇ ਵਾਲਾ ਇਹ ਨਾ।
ਕੱਲ੍ਹ ਲੱਦ ਦੇਣਾ ਇਹਨਾਂ ਨੇ।
ਆਹੋ, ਅੱਜ ਵੱਢ ਦੇਣੇ ਨੇ, ਕੱਲ੍ਹ ਨੂੰ ਛੇ ਬੰਦੇ ਨਾਲ ਕੇ ਲੱਦ ਦੇਣਾ।
ਕੱਲ੍ਹ ਜਵੀ ਵਾਲਾ ਵੀ ਨਿਬੜ ਜਾਣਾ, ਉਹਨੂੰ ਵੀ ਵਾਹ ਦੀਏ ਖੇਤ ਨੂੰ, ਧੁੱਪ ਜੀ ਲੱਗ ਲੂਗੀ। ਬਈਆਂ ਨੇ ਵਿਹਲੇ ਹੋਣਾ ਫਿਰ
ਇਹਦਾ ਭੋਲੂ ਵਾਲੇ ਦੀ ਰੇਹ ਪਵਾ ਲਾ।
ਕਹਿੰਦੇ ਆ ਪਾ ਕਿਹੜਾ?
ਆਹ ਸਾਰੇ ਕਿੱਥੇ ਨਿਕਲੂਗਾ ਯਾਰ? ਆਹਾ।
ਪਰਾਂ ਨਿਕਲੂਗਾ।
ਫੋ ਲੱਦੂਗੇ ਕਿਤੇ?
ਕਿੱਥੇ?
ਪਰਾਂ।
ਕਣਕ ਚ ਨੂੰ।
ਇੱਕ ਲੀਹ ਪਾ ਲੂੰਗੇ।
ਹਾਂ।
ਹੈਨਾ?
ਹਾਂ, ਹਾਂ। ਡੰਗਰਾਂ ਨੂੰ ਪਾ ਵੱਢ ਕੇ ਉਹਨੂੰ।
ਕਿਹਨੂੰ?
ਆ ਕਣਕ ਨੂੰ।
ਕਾਹਤੇ?
ਪਹਿਲਾਂ ਬਹੁਤ ਸੋਹਣੀ ਸੀ, ਹੁਣ ਕੁਛ ਹੋਰ ਬਣੇ।
ਯਾਰ ਬਿਨਾਂ ਰੇਹ ਤੇ ਬਾਈ ਇਹ ਫਸਲ ਹੁੰਦੀ ਨਹੀਂ ਸਾਲੀ। ਕੁਛ ਵੀ ਕਰ ਲਾ ਤੂੰ, ਹੁਣ ਤਾਂ ਕੁਛ ਨਹੀਂ ਕਰਿਆ ਉਹਦੇ ਚ। ਉੱਥੇ ਹੀ ਖੜ ਗਈ ਬਸ, ਇੰਨੇ ਨੀ ਕੇ, ਇੰਨੇ ਨੀ ਕੇ ਰਹਿ ਗਈ, ਇੰਨੇ
ਪਹਿਲਾਂ ਬਹੁਤ ਸੋਹਣੀ ਹੋਈ ਤੁਰੀ ਦੀ। ਜਿੰਨੀ ਕੁ ਉਹਦੇ ਪਾਵਰ ਤੀ, ਉਨੀ ਕੁ ਖਿੱਚ ਲਈ ਉਹਨੇ, ਹੁਣ ਖੜੇ ਗਈ ਵਿਚਾਰੀ।
ਪਹਿਲਾਂ ਵਾਲੀ ਬਥੇਰੀ ਕਾਲੀ ਤੀ, ਹੁਣ ਖੜੇ ਗਈ ਉੱਥੇ ਹੀ।
ਚੱਲ ਲੀਹ ਪਾਣੀ ਵੱਢਣੀ ਨਹੀਂ ਹੈਗੀ, ਦੇਖਣਾ ਹੈ ਵੀ ਕਿਆ ਕੋ ਕਹਿੰਦਾ ਹੈ। ਠੀਕ ਨਹੀਂ ਗੱਲ?
ਇਹਦੇ ਪਰ ਇੱਕ ਪੰਪ ਲਾ ਕੇ ਦੇਖ ਲੈ ਦਵਾਈ ਦਾ, ਜਿਹੜੀ ਤਾਕਤ ਵਾਲੀ ਆ।
ਹਾਂ।
ਔਰ ਲੀਵਰ 2-4 ਦਿਨ ਮਾ ਜੇ ਵਧੀਆ ਰਹੀ ਫੇਰ 5 ਕਿੱਲਿਆਂ ਪਰ ਕਰ ਦੂੰਗੇ, 187।
ਹੁਣ ਨਹੀਂ ਲੋੜ ਆਈ ਸਪਰੇਅ ਸਪਰੂ ਦੀ।
ਫਿਰ ਰੱਖੀ ਵੀ ਕਾਹਨੂੰ ਲਿਆ ਕੇ ਉਹ?
ਪਈ ਰਹਿਣ ਦੇ, ਹੋਰ ਫੇਰ ਫਸਲ ਹੀ ਹੋਣੀ ਹੋਰ ਕੋਈ।
ਗੰਨੇ ਪਰ ਕਰ ਦੂੰਗੇ, ਚੱਲ ਤਾਕਤ ਦੀ ਉਹ ਆ।
ਹਾਂ, ਹੁਣ ਕਰਕੇ ਕਿਆ ਫਾਇਦਾ, ਨਾਲ ਹੀ ਤੇ ਚੜੀ ਵੀ ਕਣਕ। ਹੁਣ ਕੋਈ ਫਾਇਦਾ, ਹੁਣ ਤਾਂ ਪਾਣੀ ਲੱਗਣਾ 10 ਤਰੀਕ ਤੇ। ਆ 10 ਤਰੀਕ ਤੇ ਬਾਅਦ ਬਾਬਾ ਦੀਪ ਸਿੰਘ ਦੀਪ।
ਮੈਂ ਹਾਂ ਲੈ ਕੇ ਆਇਆ ਵਾ ਪੈਸੇ ਪੂਸੇ ਆਹ, ਮੈਂ ਲੰਘ ਜਾਣਾ, ਚੱਪਲਾਂ 'ਚ ਪੈਰ ਧੋ ਲੈਣੇ ਉਰੇ ਤੇ। ਮੇਰਾ ਮਾੜਾ ਟਰਾਲਾ ਪਵਾਇਆ ਕਾਲੇ ਦਾ।
ਪਵਾ ਦਿੰਦੇ ਆ, ਜਾ। ਫੇਰ ਆਉਂਗਾ ਕਿੱਕਣਾ?
ਮੈਂ ਆਪੇ ਆ ਜਾਣਾ ਉੱਧਰ ਤੇ, ਟੈਨਸ਼ਨ ਨਾ ਲੈ ਤੂੰ, ਮੈਂ ਛੱਡਿਆ ਆਵਾਂ ਯਾਰ। ਮੰਨ ਕੇ ਚੱਲ ਮੈਨੂੰ 3 ਵੱਜ ਜਾਣੇ ਆਉਂਦੇ ਨੂੰ, ਫਿਰ ਜਵੀ ਵੀ ਲੱਦਣੀ ਆ ਕੇ ਮੈਂ।
ਕਾਲਾ ਕਿੱਥੇ ਗਿਆ ਵਾ ਕਿਤੇ?
ਰੋਪੜ ਤੇ ਮੈਨੂੰ ਗੱਗਾ ਬਿਠਾ ਲਊਂਗਾ ਬਾਈਪਾਸ ਪਰ ਤੇ, ਫੋਨ ਕਰ ਦੂੰਗਾ ਇਹਨੂੰ।
ਦੇਖ ਲੈ ਅੱਗੇ।
ਤਾਂ ਕਿਆ ਹੋਊਗਾ, ਆ ਜਾਣਾ ਇਹਨੇ ਜੇ ਫੋਨ ਕਰਤਾ।
ਨਾ, ਵਿਆਹ ਵੀ ਉਹਨੂੰ? ਉਹਨੂੰ ਵਿਆਹ ਹੈ?
ਗਿਆ ਵਾ, ਪਤਾ ਇਹ ਨਹੀਂ ਦੱਸਿਆ ਕਿੱਥੇ, ਕਹਿੰਦਾ ਮੈਂ ਜਾਣਾ ਕਿਤੇ ਜ਼ਰੂਰੀ ਆ। ਮੈਂ ਜਾ।
ਤੇ ਛੱਡਿਆ ਜਾ, ਕਾਹਨੂੰ ਲੇਟ ਕਰਦਾ? ਛੱਡਿਆ ਜਾ। ਚੱਲ ਜੁੜਾ ਕੇ ਆਈਏ।
ਚਲੋ ਚੱਲੀਏ ਜੁੜਾ।
ਜਾ, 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 ਛੱਡਿਆ ਜਾ। ਫੋਨ ਕਰਦੀ ਆ ਕੇ ਜਿੱਥੇ ਆ ਗਿਆ।
ਹਾਂ, ਮੈਂ ਤੈਨੂੰ ਫੋਨ ਕਰੂੰਗਾ, ਲਾਈਟਾਂ ਪਰ ਉਤਰ ਜਾਣਾ ਮੈਂ ਉੱਥੇ ਪਰਾਂ। ਉੱਥੇ ਤੇ ਮੈਨੂੰ ਬਿਠਾ ਲਿਆ।
ਫਿਰ ਹੁਣ ਤੂੰ ਹੁਣ ਸਾਡੇ ਨੰਬਰ ਘਰ ਤੇ ਚੱਕ ਲਿਆ ਸਮਾਨ, ਹੁਣ ਪਰਚੀ ਪੁਰਚੀ ਦੀ?
ਕੁਛ ਨਹੀਂ, ਪਰਚੀ ਉਹਦੇ ਘਰੇ ਪਈ ਆ।
ਮੈਂ ਪਰਚੀ ਘਰ ਤੇ ਜਾ ਕੇ ਲਿਖਣਾ ਹੀ ਆ। ਘਰ ਤਾਂ ਨਹੀਂ ਜਾਣਾ ਤਾਂ ਹੁਣ। ਚੱਲ ਚੱਲੀਏ ਜੀ, ਗੱਗੀ ਜਿਹੜਾ ਆਇਆ ਈ ਏ। ਚੱਲ ਫਿਰ। ਇਹ ਗੱਲ ਨਹੀਂ, ਕਟਰ ਖੋਲ ਲਾ।
ਕਾਹਦੇ?
ਬੂਟੇ।
ਬੂਟੇ ਜ਼ਿਆਦਾ ਹੋ ਗਏ ਨਾ।
ਬੂਟਾ ਬਹੁਤ ਹੋ ਗਿਆ।
ਬਾਹਰ ਪੂਰਤੀ ਧਰਤੀ ਕੋਲ।
ਮਸ਼ੀਨ ਤੋਂ ਦੂਈ ਚਾਹੀਦੀ ਆ।
ਕੰਮ ਖਤਮ।
ਉਹ ਛੋਟੀ ਮਸ਼ੀਨ ਚਾਹੀਦੀ ਆ ਹੁਣ, ਛੋਟੀ।
ਨਹੀਂ, ਮੰਡ ਕਿੰਨੀ ਰੱਖੀ ਮਸ਼ੀਨ ਯਾਰ?
ਹਾਂ।
ਮਖੌਲ ਦੀ ਗੱਲ ਨਹੀਂ।
ਨਹੀਂ, ਆਪਣੇ ਪਿੰਡਾਂ ਮਾ ਤਾਂ ਚਾਹੀਦੀ ਛੋਟੀ ਮਸ਼ੀਨ।
ਇੱਧਰ ਨੂੰ ਤਾਂ ਕੱਢੇ ਨਾ ਫਿਰ ਜੇ।
ਇੱਧਰ ਦਾ ਬੂਟਾ ਮੈਂ ਕਹਿੰਦਾ ਪੁਣ ਕੇ ਰੱਖ ਤੇ।
ਛੋਟੀ ਮਸ਼ੀਨ ਚਾਹੀਦੀ, ਛੋਟੀ ਮਸ਼ੀਨ ਚ।
ਉਹਦਾ ਦੂਈ ਆ ਛੋਟੇ ਜਿਹੇ ਕਟਰ ਵਾਲੀ।
ਹਾਂ, ਚਾਹੇ ਦੋ ਗੇੜੇ ਕਰੇ, 7 ਫੁੱਟ ਦਾ ਹੀ ਹੈ ਬਹੁਤ ਉਹਦਾ।
ਹੈਂ?
ਹੈਂ ਚ?
ਖੜੀ ਸੀਗੀ 7.5 ਫੁੱਟ ਦਾ, ਨਹੀਂ, 8 ਫੁੱਟ ਦੀ।
ਕਟਰ।
ਹਾਂ, ਕਟਰ 8 ਫੁੱਟ ਦਾ।
ਹਾਂ, ਉਹ ਚਾਹੀਦੀ ਆਪਾਂ ਨੂੰ।
ਕਿੰਨੇ ਦੀ ਬਣ ਜੂਗੀ?
ਭਾਈ ਰੋਡ ਤੇ ਜਾ ਕੇ, ਰੋਡ ਤੇ ਕਟਰ ਲਾਈ ਚੱਲ ਉਹਨੂੰ ਕੋਈ।
ਆ ਉਹਨੂੰ ਥੋੜੀ ਲੋੜ ਨਹੀਂ 8 ਫੁੱਟ ਨੂੰ ਗੱਲ ਦਾ।
ਕਿਆ ਰੇਟ ਰੂਟ ਕੇ ਬਣ ਜੂਗੀ ਹਿਸਾਬ ਨਾਲ?
ਚੱਲ।
ਉਹ ਸੈਕਿੰਡ ਹੈਂਡ 5 ਲੱਖ ਦੀ।
ਚੱਲਦੀ ਕਿੰਨੇ ਚਿਰ ਦੀ?
ਉਹ ਪਤਾ ਨੀ ਕਿੰਨਾ ਮਾਡਲ ਪਤਾ ਕਰਨਾ ਪੈਣਾ ਉਹਦਾ।
ਕਰਤਾ ਪਤਾ ਫਿਰ, ਮਾਰੀਏ ਸੌਦਾ। ਉਹ ਚ ਆਪਣੇ ਤਾਂ ਬਹੁਤ ਚੱਲਣੀ ਆ ਉਹ ਆਪਣੇ ਏਰੀਏ 'ਚ।
ਨਾਲੇ ਸਾਲੇ ਪੈਸੇ ਦੁੱਗਣੇ।
ਗੱਲ ਤਾਂ ਠੀਕ ਹੈ।
ਕੰਮੇ ਘੱਟ ਕਰੀਏ, ਪੈਸੇ ਤਾਂ ਦੁੱਗਣੇ।
ਪੈਸੇ ਬਣਾਉਂਦੀ ਹੈ।
ਕੂਲਰਾਂ 'ਚ ਵੱਢੀ ਚੱਲ।
ਕੂਲਰਾਂ ਬਣਾ ਲੰਬੀ ਨਹੀਂ।
ਸਿੱਧੀ ਸਿੱਧੀ ਵਢਾਈ, ਨਾਲ ਸਾਈਡਾਂ ਆਪ ਵੱਢਣ।
ਲੰਬੀ ਹੈ ਕਿ ਨਹੀਂ?
ਨਾਲੇ ਖੜ ਨਹੀਂ ਸਕਦੀ ਉਹ। ਆ ਮੇਰੀ ਹੁਣ ਲਗਾ ਇੱਧਰ ਮੰਨ ਲਾ ਵੀ ਆਪਣਾ ਰੋਪੜ ਏਰੀਆ ਸਾਰਾ ਕੰਮ ਖਤਮ ਹੈ। ਜ਼ਿਆਦਾ 300-400 ਕੇ ਛੱਡ ਦੇ ਤੂੰ।
ਗੱਲ ਪੱਕੀ ਗੱਲ ਹੈ।
ਮਾਹੌਲ ਨਹੀਂ।
ਹਾਂ।
ਬਹੁਤ ਏਰੀਆ। ਚਲੋ, ਉਹ ਦੂਈ ਨੂੰ ਕਿਹੜਾ ਜਵਾਬ ਦਿੰਦੀ ਆ ਉਹ?
ਦੇਖ ਲੂੰਗੇ।
ਜੇ ਮੰਨ ਲਾ ਪੂਲਰ ਵਾਲੇ ਖਤਮ ਹੋ ਗਏ, ਦੂਈ ਵੀ ਤਾਂ ਹੈਗੀ।
ਆ ਟਰੇਲੇ ਦਾ ਪੰਗਾ ਲੈ ਰਹੇ ਨੇ ਸਾਲੇ ਨੇ। ਕਾਹਦਾ? ਨਹੀਂ, ਮਸ਼ੀਨ ਲਿਆਉਂਦੇ ਨਹੀਂ ਦਾ। ਆਹ ਗੱਲ ਤਾਂ ਠੀਕ ਹੈ।
ਇੱਕ ਹੋਰ ਲੋਨ ਪਾਸ ਕਰਾਣੇ, ਮਸ਼ੀਨ ਵੀ ਲਿਆਉਂਦੇ।
ਮਸ਼ੀਨ ਵੀ ਲਿਆਉਂਗੇ।
ਮਸ਼ੀਨ ਨਾਲ ਤਾਂ ਕੰਮ ਤਕੜਾ। ਮਸ਼ੀਨ ਨਾਲ ਆਪਣੇ ਪੈਸੇ ਮੋੜਨੇ ਆ।
ਹਾਂ।
4-5 ਲੱਖ ਦੀ ਵਧੀਆ।
ਇਹਨੂੰ ਮਾਲ ਚਾਹੀਦਾ, ਮੇਰੇ ਅੱਗੇ ਇਹਨੂੰ ਮਾਲ ਚਾਹੀਦਾ ਵਿੱਚ।
ਉਹਦਾ ਫਿਰ ਸੈਂਸਰ ਵੀ ਛੋਟਾ ਹੁੰਦਾ, ਸਭ ਕੁਝ ਛੋਟਾ।
ਸਾਰਾ ਕੁਝ ਛੋਟਾ।
ਤਾਂ ਹੀ ਉਹਨੂੰ 8 ਫੁੱਟ ਦਾ ਕੱਟ ਲੈਣਾ, ਜੇ ਹੁਣ ਆਪਾਂ ਬੜੀ ਮਸ਼ੀਨ ਨੂੰ ਛੋਟਾ ਕਟਰ ਲਾ ਦੂੰਗੇ, ਇਹਨੂੰ ਮਾਲ ਵੀ ਚਾਹੀਦਾ ਭੰਨਣੇ ਨੂੰ।
ਇਹ ਤਾਂ ਕੋਈ ਕਰਨਾ ਹੀ ਨਹੀਂ, ਸਾਫ ਹੀ ਕੱਢੀ ਜਾਣੇ ਮਗਰ ਨੂੰ।
ਵਿੱਚ ਸਾਫ ਜੋ ਕੱਢੀ ਜਾਣੀ ਫਿਰ ਇਹਨੇ, ਜੇ ਛੋਟਾ ਕਟਰ ਕਰਦੇ ਇਹਨੂੰ।
ਹੂੰ।
ਉਹਦਾ ਥ੍ਰੈਸ਼ਰ ਉਸ ਹਿਸਾਬ ਨਾਲ ਹੈ।
ਆਹੋ, ਚੀਜ਼ ਉਦਾਂ ਬਣਾਈ ਵੀ ਹੈ ਨਾ ਫਿਰ।
ਕਟਰ ਦੇ ਹਿਸਾਬ ਨਾਲ ਬਣਾਇਆ ਹੋਈ ਹੈ।
ਹਾਂ।
ਸਮਾਨ ਵੀ ਉਸ ਹਿਸਾਬ ਨਾਲ ਹੀ ਆ, ਘੱਟ ਵੱਧ, ਬੜਾ ਛੋਟਾ।
ਹੋਰ।
ਛੋਟੀ ਜਿਹੀ ਤਾਂ ਹੈਗੀ ਆ ਉਹ।
ਹਾਂ, ਹੋਰ।
ਇੱਥੇ ਕੋ ਬੰਦਾ ਬੈਠਾ ਉਹਦੇ ਇੱਥੇ ਕੋ।
ਇੰਜਣ।
ਇੱਥੇ ਕੋ ਇੰਜਣ ਉਹਦੇ ਬ੍ਰਾਂਡ ਹੈਗਾ, ਇੱਥੇ ਗੱਡੀ ਵਾਲਾ ਪਤਾ ਕੁਛ ਰੱਖਿਆ ਹੋਇਆ, ਇੱਥੇ ਚਾਰ ਛੋਟੇ ਰੱਖਿਆ ਹੋਇਆ ਨੇ,
400 ਇਹਦਾ ਹੋਣਾ ਮੈਂ ਜਿਹੜੀ ਛੋਟੀਆਂ ਗੱਡੀਆਂ ਇਹਨਾਂ ਦਾ ਹੋਊਗਾ।
ਬਸ ਠੀਕ ਹੈ ਫਿਰ ਤਾਂ ਉਹ।
ਛੋਟੀਆਂ ਦਾ ਨਹੀਂ ਆ।
ਹਾਂ।
ਬੰਦਾ ਕਿੱਥੇ ਦਾ? ਹਾਂ, ਕੀ ਹਾਲ ਹੈ?
ਨਹੀਂ।
ਇੱਧਰ ਖੜਾ ਦੇ ਮੋਟਰਸਾਈਕਲ।
ਉਹ ਖੜੀ ਭਾਈ ਪਰਚੀ।
ਪਾਰਟੀ ਵਾਲੇ।
ਲੈ ਫੱਟਾ ਰੱਖਿਆ ਉੱਪਰ ਦੇਖੀ ਦਾ ਕਿੰਨੇ ਦੇ।
ਮਿਲ ਗਈ ਤੇਰੇ ਕੋਲ ਦੀ ਟਰੇਲਾ ਮੰਡਦਾ ਭਾਈ, ਇਹ ਵੀ ਮਿਲ ਜਾਂਦੀ ਬਣੇ।
ਗੱਲ ਕੇ ਲੰਦਾ ਹੀ ਹੈ।
ਧਾਗਾ ਉੱਪਰ।
ਇਹ ਨਹੀਂ ਪਤਾ ਮੈਨੂੰ।
ਕਹਿੰਦਾ ਫੱਟਾ ਉੱਪਰ ਦਿੰਦਾ ਤਾਂ ਹੈ ਨਹੀਂ ਕੋਈ। ਚੜਨਾ ਕਿੱਧਰ ਨੂੰ ਪਊਗਾ, ਪੌੜੀ ਲਾ ਕੇ?
ਪੌੜੀ ਲੈ ਕੇ ਜਾਣਾ ਪੈਣਾ, ਜਦ ਟਰਾਲਾ ਤੋਂ ਤੁਰਦੇ ਤੇ ਕਹਾਂ ਪਤਾ ਲੱਗੂ ਜਾ ਕੇ।
ਅੱਗੇ ਆਪਾਂ ਨੇ ਵੀ ਇਹੀ ਜਿਹੀ ਲਵਾਇਆ ਥੱਲੇ ਚਾਸੀ ਆਹ ਸਟਾਰਾਂ ਵਾਲੀ। ਨਹੀਂ ਘੋੜੀ ਲੱਗਦੀ, ਆਪਾਂ ਨੇ ਵੀ ਇੱਕ ਨਹੀਂ ਲਵਾਈ ਆਹ। ਆਹ ਸਲਾਂਸਰ ਆ ਗਈ, ਧੂੰਆਂ ਨਹੀਂ ਕੱਢਦੇ ਪਰ।
ਆ ਜਾ ਭਾਈ, ਆ ਜਾ।
ਫੱਟਾ ਕਿੱਥੇ ਆ?
ਫੱਟਾ ਤੁਰਿਆ ਪਤਾ ਲੱਗਣਾ, ਪਤਾ ਲੱਗਣਾ। ਨਹੀਂ ਫਿਰ ਮਿਲ ਮੈਂ ਪਤਾ ਲੱਗੇ ਜਾਣਾ।
ਹਾਂ।
ਕਿ ਨਹੀਂ ਫੱਟਾ ਸੌ ਡੇਣਾ ਕਿ ਹੋਰ?
ਫਾੜੇ ਵਾਲਾ ਨਹੀਂ ਹੈਗਾ ਫੱਟਾ, ਇਹ ਫੱਟਾ ਹੋਰ ਹੈ। ਹਾਂ, ਬੱਚਾ ਕਹਿੰਦਾ ਬੱਟਰ ਭੇਜਿਆ 50 18, ਕਹਿੰਦਾ ਸਰਦਾਰ ਜੀ ਪਾਣੀ ਲਿਆਓ, ਕਹਿੰਦਾ ਚਾਰ ਗੰਨਾ ਵੀ ਨਹੀਂ ਉੱਠਦਾ, ਕਹਿੰਦਾ ਪਾਣੀ ਲਿਆਓ, ਕਹਿੰਦਾ ਮੈਂ ਲਿਆਉਂਦਾ, ਖੜ ਜਾ ਹੁਣ।
ਜਾ ਜਾ ਮੜਾ ਜਾ।
ਹਾਂ, 3 ਵਜੇ। ਹਾਂ, ਟ੍ਰੇਲਰ ਲਿਆਇਓ, ਕਹਿੰਦਾ 3 ਵਜੇ, ਕਹਿੰਦਾ ਵੀ ਟ੍ਰੇਲਰ ਤੇ ਲੱਦ ਲੈ ਬੱਚੇ ਤਾਂ ਮੈਂ ਪਾਰਕਿੰਗ ਕੰਡੇ ਪਰ ਰੱਖ ਦੂੰ ਹੈ। 3 ਵਜੇ ਭਰਾ ਜਾ ਕੇ ਟ੍ਰੇਲਰ ਖੜਾ ਤਾਂ ਫਿਰ ਆ ਜਾ। ਮੈਂ ਆ ਗਿਆ। ਫੱਟਾ ਰਹਿ ਗਿਆ ਫਿਰ ਉੱਪਰ ਗੱਲਾਂ 'ਚ। ਲੈ ਫੜ, ਲੈ ਫੜ ਓਏ।
ਦੇਖੀ ਕਰਦੇ ਆਏ ਹੁਣ।
ਇੱਥੇ ਬਾਤ ਹੈ, ਇੱਥੇ ਮੇਰੀ ਜੱਬ ਮੈਂ ਕਿੱਥੇ ਪੁੱਟਦਾ ਹੈਂਡਲ ਚਾਹੀਦਾ ਇਹਦਾ, ਉੱਤੇ ਰੱਖ ਦੂੰ।
ਕੀ ਹੋ ਗਿਆ ਬਾਈ?
गन्ने में बहुत वजन है भाई। चार भी गन्ना नहीं उठता है यार। लंबाई भी है वो देखो, 20 फुट से ऊपर होगा।
ਲੰਬਾਈ ਬਹੁਤ ਇਹਦੀ ਵੀ, ਉਹ ਤਾਂ ਵੀ ਲੰਬਾ ਤਾਂ ਇਹ ਤਾਂ ਗਿਰਨੇ ਕਰਕੇ ਹੋ ਗਿਆ।
हाँ, बहुत।
ਚੂਹਾ ਵੀ ਨਾ, ਚੂਹਾ ਤੇਰੇ ਨਾਲ ਲਾਗ ਲਾ ਗਿਆ ਖੱਡਾਂ ਦੇ ਇੱਥੇ। ਤਾਂ ਹੀ ਕਿਹਾ ਵੀ ਇੱਥੇ ਇੱਕ ਪਰਚੀ ਘੜ ਦੋ, ਪਾਣੀ ਇੱਥੇ ਖੱਡਾਂ ਦਾ ਪਤਾ ਲੱਗ ਜਾਊਗਾ। ਪਾਣੀ ਭਰ ਦੂੰਗੇ ਇੱਕ ਨੂੰ, ਠੀਕ ਨਹੀਂ ਗੱਲ?
उससे भी ज्यादा वजन इसमें।
ਅੱਛਾ, ਲੱਗ ਜਾਣਾ ਪਤਾ ਹੁਣ। ਚੱਕ ਦੋ ਫੱਟੇ। ਲੈ ਫੜੋ ਗਲਾਸ, ਲੈ ਫੜ। ਕਹਿੰਦਾ ਪਾਣੀ ਦੀ ਸੈਲ ਲੱਗੀ ਵੀ, ਕਹਿੰਦਾ ਜ਼ਿਆਦਾ।
हाँ।
ਲੈ।
ਗਰਮੀ ਹੋ ਗਿਆ।
ਗਰਮੀ ਤਾਂ ਹੋਣਾ ਹੀ ਆ ਬਾਈ। ਲੈ ਫੜ ਗਲਾਸ, ਲਿਆ ਇੰਦਾ ਤੂੰ। ਮੈਂ ਤਾਂ ਲਿਆ ਨਹੀਂ ਤੇ ਲੱਗਿਆ, ਮੈਂ ਚੱਕ ਲਿਆ, ਚੱਕ ਬਸ।
<laughs>
ਹਾਂ, ਤੈਂ ਪੀਣਾ ਕੱਗੇ? ਲੈ ਫੜ, ਹੋਰ ਲੈ ਲੈ, ਆਪਣਾ ਬੋਤਲ ਰੱਖ ਲੈ ਉਰੀ ਹੁਣ। ਲੈ, ਚਾਹੇ ਮਹੀਨਾ ਰੱਖ ਛੱਡੀ ਇਹਨੂੰ, ਪਾਣੀ ਐਸੇ ਹੀ ਰਹੇਗਾ।
हम्म, अच्छे वाले हैं।
हाँ, टूटी वाला है ये, टूटी वाला है, ऐसा ही रहेगा। ਆ ਤੇ ਕਿੰਨੀ ਮਿੱਟੀ ਕੱਢੀ, ਰੇੜਾ ਮਿੱਟੀ ਦਾ ਕੱਢਤਾ ਇੱਥੇ ਵਾਲੇ ਨੇ।
ਚੂਹੇ ਨਾ।
ਚੂਹੇ ਨੇ ਇੱਥੇ ਲਾਗ ਲਾਗ ਚੂਹਾ ਆਏ ਬਸ, ਵਿੱਚ ਹੈ ਨਹੀਂ ਖੱਡ ਕੋਈ ਵੀ। ਆ ਡੌਲਾਂ ਉੱਚੀਆਂ ਨੀਵੇਂ ਨਾ, ਇਹਦਾ ਕਰਕੇ ਆ ਬਸ, ਇੱਥੇ ਵਿੱਚ ਕੋਈ ਖੱਡ ਨਹੀਂ ਮਿਲਣੀ ਤੈਨੂੰ ਗੰਨੇ ਦੇ। ਹੈ ਲਾਗ ਲਾਗ ਆ ਬਸ, ਆਏ ਇੱਥੇ ਤੇ ਆਏ, ਵਿੱਚ ਨਹੀਂ ਖੱਡ ਹੈਗੀ ਕੋਈ।
दवाई फिर पा दीजिएगा लग लग।
ਛੱਡ ਦੇਣੀ ਹੈ ਤਾਂ ਹੀ ਉਹ ਤੇ ਸਾਫ਼ ਕਰਾਇਆ ਲਾ ਕੇ, ਨਾਲੇ ਲਾਗ ਲਾਗ ਸਾਫ਼ ਕਰਾ ਦੂੰਗੇ ਲਾਗਾਂ, ਠੀਕ ਨਹੀਂ ਗੱਲ?
साला एक चार भी गाना नहीं उठता है, बढ़ाएगा बहुत ही बहुत उसका इतना तगड़ा गाना हो गया।
ਫਿਰ ਉਹ ਸਾ ਚੀਕਾ ਮਾਰਦਾ ਹੈ। ਜਾਣ ਲੱਗੇ ਤਾਂ ਉਹ ਦਰਖਤ ਵੱਢਣਾ ਹੈ, ਉਹ ਦੇਖ।
तू।
ਹਾਂ, ਉਹ ਜਿਹੜਾ ਟਹਿਣਾ ਇਧਰੋਂ ਆਇਆ ਪਿਆ ਹੈ।
हाँ,
ਉੱਪਰਲੇ ਉੱਪਰਲਾ, ਉਹ ਹੇਠਲਾ, ਉਹ ਵੱਢ ਦੇ ਦੋ, ਜਾਂਦਾ ਜਾਂਦਾ ਵੱਢ ਦੂੰ।
दांत ले आइएगा।
ਇਹਦੇ ਨਾਲ ਨਹੀਂ ਵੱਢੂਗਾ।
ना, ये टूट जाएगा, कड़ा होता है बहुत।
ਫਿਰ ਕੱਲ ਨੂੰ ਕੁਹਾੜੀ ਲਿਆਉਂਗੇ, ਫਿਰ ਜਿਹੜੇ ਟਰੇਲਾ ਖੜਾ ਕੇ ਵੱਢ ਦੂੰਗੇ ਫਿਰ ਤਾਂ।
हाँ हाँ।
ਟਰੇਲੇ ਤੇ ਵੱਢ ਵੀ ਲੋਟ ਹੋ ਜਾਣਾ। ਠੀਕ ਨਹੀਂ ਗੱਲ?
हाँ, ले आइएगा, दांत ले आइएगा।
ਹਾਂ।
अपना पा लीजिए।
ਪਾ ਦੇ ਯਾਰ, ਤੂੰ ਪਾ, ਤੂੰ ਆਪਣਾ ਤਾਂ ਪਾ।
ना, अपना पाइए, बहुत है।
ਮੈਂ ਤਾਂ ਪੀਣੀ ਨਹੀਂ, ਗੱਗੇ ਨੇ ਪੀਣੀ ਹੈ। ਲੈ ਫੜ, ਪਾ। ਲੈ।
ਪੀਣੀ ਤਾਂ ਹਲੇ।
पीना है वहाँ जा।
ਛਾਵਾਂ। ਪੀ ਲੈ, ਪੀ ਲੈ, ਪੀ ਲੈ ਛਾਵਾਂ। ਛਾਵਾਂ ਪੀ ਲੈ। ਹੈ ਬਾਈ, ਮੈਂ ਤਿੰਨ ਕਰਮਾਂ ਦਾ ਗੰਨਾ ਹੈ।
ਹੂੰ। ਮਿਣੀ ਕਰਾਂ ਫਿਰ।
5.5 ਫੁੱਟ ਦੀ ਕਰਮ ਹੁੰਦੀ ਹੈ। ਲੈ ਲੈ। ਇੱਕ, ਦੋ, ਤਿੰਨ।
15 ਫੁੱਟ ਦਾ।
ਇਹ ਬਣ ਗਿਆ 5, 5.5, 5,
ਤੀਏ 15।
ज़्यादा, 15 से ज़्यादा।
5, 15, 16, 16.5 ਫੁੱਟ ਦਾ ਗੰਨਾ ਹੈ। ਫਿਰ ਨਾ ਸਣੇ ਆਕ ਤੇ ਬਗੈਰ।
ਆ ਪਾ ਕੇ 20 ਦਾ ਹੋ ਜਾਣਾ।
ਹਾਂ, ਪੋਰੀਆਂ ਹੈਗੀਆਂ ਇਹਨੂੰ 27। ਇਹਦੀ ਪੋਰੀ ਵੀ ਲੰਬੀ ਐ ਸਾਲੀ, ਦੇਖ ਤਾਂ ਅੱਧੇ ਫੁੱਟ ਦੇ, ਫੁੱਟ ਤੇ ਥੋੜੀ ਜਿਹੀ ਘੱਟ ਐ। ਲੈ, ਕਿਹੜੀ ਕਿਹੜੀ ਪੋਰੀ ਦੇਖ ਤਾਂ। ਹੈਂ?
आप खड़ा में लीजिए, खड़ा।
ਇਹਦਾ ਗਿਰ ਗਿਆ ਜਾਂ ਖੜਾ ਦਾ ਥੋੜਾ ਉੱਪਰ ਹੁੰਦਾ 95 ਦੇ ਇਹ। ਜਾਂ ਖੜਾ ਦਾ ਗੰਨਾ ਇਹ, ਇਹਦਾ ਗਿਰ ਗਿਆ। ਚੱਲ ਇੰਨਾ ਹੈਗਾ ਵੀ ਵਿੱਚ ਚੂਹਾ ਨਹੀਂ ਹੈਗਾ, ਚੂਹਾ ਸਾਈਡਾਂ ਸਾਈਡਾਂ ਹੀ ਹੈ। ਦੂਏ ਚੂਹੇ ਨੇ ਬਹੁਤ ਵੱਢਿਆ ਪਿਆ ਇਹ, ਦੋ ਡੰਗਾਂ ਵਾਲੇ ਚੂਹੇ ਨੇ। ਪਤਾ ਨਹੀਂ ਡੰਗਰਾਂ ਨੂੰ ਲੈ ਗਿਆ, ਪਤਾ ਨਹੀਂ ਵੇਚਣੇ ਨੂੰ ਲੈ ਗਿਆ। ਇੱਥੇ ਲਾ ਲਾ ਕੇ ਬਹੁਤ ਗੰਨੇ ਵੱਢੇ ਵੇ ਨਾ।
बहुत ज़्यादा।
ਵੱਢੇ ਵੇ ਨਾ। 20-25 ਪੈਸੇ ਭਰੀ ਵੱਢਿਆ ਹੋਇਆ ਵਿੱਚ ਤੇ। ਦੇਖ ਲਾ ਤੂੰ।
ਵੱਡਾ ਵਾ ਗੰਨਾ?
ਹਾਂ, ਹਾਂ, ਵੱਢਿਆ ਹੋਇਆ।
बढ़ा हुआ।
ਚਲ ਕਿਤੇ ਨਹੀਂ, ਇੰਨਾ ਕੁ ਦਾਣਾ ਪਾਉਂਦਾ ਕਰਨਾ ਚਾਹੀਦਾ।
ਤਿੰਨ ਵਾਰੀ ਪਾਉਣਾ ਪੈਣਾ ਭਰੀ ਵੱਢ ਕੇ ਇਹ।
ਜਿਹੜਾ ਹੱਕ ਹਲਾਲ ਦਾ ਉਹੀ ਹੋਣਾ ਤੇਰੇ ਪਾ, ਬਾਕੀ ਜਾਣਾ ਹੀ ਹੈ।
ਸਾਡੀ ਕਿਸਮਤ ਮਾ ਸਾਡੇ ਕੋਲ ਹੈ, ਜਿਹਦਾ ਹੋਰ ਦੀ ਕਿਸਮਤ ਆ, ਉਹਨੇ ਲਿਜਾਣਾ ਹੀ ਜਾਣਾ।
ਹਾਂ। ਇਹਦਾ ਦਸਵੰਧ ਕੱਢਣੀ ਪੈਂਦਾ।
ਉਹਨੂੰ ਚਾਹੇ ਵਾਧਾ ਹੋਵੇ ਚਾਹੇ ਨਾ ਹੋਵੇ, ਸਾਨੂੰ ਵਾਧਾ ਹੈ।
ਉਹ ਦਸਵੰਧ ਮੰਨ ਲਾ ਕੱਢਦਾ।
चाय पी लीजिए, बहुत।
ਨਹੀਂ, ਬਸ, ਬਸ, ਬਸ।
ਮੈਂ ਨਹੀਂ ਪੀਣੀ ਹੈਗੀ।
बहुत है, और ले लीजिए।
ਅੱਗੇ ਪੀ ਲੈ।
ਨਹੀਂ, ਮੈਂ ਨਹੀਂ ਪੀਣੀ।
ਜਾਂ ਮੈਂ ਪੀ ਲੈਣਾ ਘੁੱਟ। ਬਹੁਤ ਵਧੀਆ ਯਾਰ। ਇਹਨੂੰ ਮੁਕਾ ਦੇ ਹੁਣ।
भाई है।
ਹਾਂ।
मकई गगा को भाई के दीजिए।
ਗੱਗਾ ਬਾਈ ਦਾ ਕਰ ਗਿਆ ਬਸ।
ਨਾ, ਮੈਂ ਨਹੀਂ ਪੀਣੀ। ਮੈਂ ਤੇ ਕੱਪ ਬਸ, ਇਹ ਤੋਂ ਜ਼ਿਆਦਾ ਨਹੀਂ।
और पिला, बढ़िया चाय है।
ਚਾਹ ਕਾਹਦੀ, ਦੁੱਧ ਹੈ।
खाली दूध है, पिला।
ਜੇ ਵਧੀਆ ਹੋਊਗਾ ਤਾਂ ਢਿੱਡ ਥੋੜੀ ਭਰਨਾ, ਬਹੁਤ ਹੈ ਕੱਪ। ਹਾਂ, ਡੰਗ ਹੋ ਗਿਆ।
ਲੈ ਵੜ। ਵਾਹ। ਖਤਮ ਮਾੜੀ ਰਹਿੰਦੀ, ਘੁੱਟੇ ਵੀ ਪਾ ਲਈ ਹੁਣ। ਹੈ ਬਾਈ, ਇੱਕ ਘੁੱਟ ਰਹਿੰਦੀ ਹੈ। ਆਹ ਰਸਤਾ ਵਾਹ ਕੇ ਗਏ ਤੇ ਸੀ ਆਹ ਚਾਲੂ ਕਰਤਾ। ਐਨ ਬਣ ਗਿਆ।
ਹਾਂ, ਚੱਲ ਹੋ ਗਿਆ ਹੁਣ।
ਘੁਮਾ ਦੇਣਾ ਉਰੇ।
ਆ ਤੂੰ ਤਾਂ ਆ ਤੂੰ ਤਾਂ ਟਰਾਲੇ ਨੂੰ ਤੰਗ ਕਰੂਗਾ ਤੇਰਾ ਇਹ।
ਲੱਦਣਾ ਨਾ, ਠੀਕ ਨਹੀਂ ਗੱਲ? ਤੇਰਾ ਉਹ ਤਾਂ ਵੱਢ ਦੇਣਾ ਮੈਂ ਟਹਿਣੀਆਂ, ਦੋ ਤਿੰਨ ਟਹਿਣੀਆਂ।
ਤੂੰ ਨਹੀਂ, ਸਾਈਡ ਸਾਈਡ ਟਹਿਣੀ ਵੱਢਣੀ ਬਣੀ ਆਪਾਂ ਨੂੰ।
ਵੱਢ ਦੇਣੀ ਉਹ।
ये पैसे देखो तो इसमें इनाम मिलता है।
ਉਹ।
ਹਾਂ। ਆ ਦੇਖ, ਅੱਜ 5 ਦਾ ਨੋਟ ਮਿਲਿਆ ਭਾਈ।
ਦੇਖਿਆ ਮੈਂ।
ਹੈਂ, ਆ ਕਿਸਾਨ ਦੀ ਫੋਟੋ।
ਕਿਸਾਨ।
ਇਹ ਨੋਟ ਪੁਰਾਣਾ ਹੈ, ਤਾਂ ਫੋਟੋ ਆ।
ਤਾਂ ਇਹ ਕਿਸਾਨ ਦੀ।
ਜੇ ਅੱਜ ਕੱਲ ਦਾ ਨੋਟ ਹੈ ਕਿਸੇ 'ਚ ਫੋਟੋ ਕਿਸਾਨ ਦੀ?
ਨਹੀਂ ਹੈਗੀ।
ਹੋ।
ਨਹੀਂ ਹੈਗੀ।
ਫੇਰ?
ਨਾਲੇ ਮੰਨ ਕੇ ਚੱਲ ਤੂੰ, ਕਿਸਾਨ ਜੜ ਆ ਇੱਕ।
ਉਹ ਸਾਰਾ ਦੇਸ਼ ਕਿਸਾਨ ਪਰ ਚੱਲਦਾ ਲਗਾ ਦੇ। ਮੈਂ ਕਿਹਾ ਟਰੈਕਟਰ ਵੀ ਅੱਛਾ ਦਾ ਨਾ ਇਹ।
ਟਰੈਕਟਰ ਅੱਛਰ ਜਿਹਾ ਲੱਗਦਾ।
ਅੱਛਾ ਟਰੈਕਟਰ ਵਿੱਚ ਆ ਪਿੱਛੇ ਕਿਆ ਪਾਇਆ ਪਿਆ ਨਾ? ਪਲਾਉ ਪਾਇਆ, ਪਲਾਉ।
ਪਲਾਉ।
ਪਲਾਉ ਪਾਇਆ ਭਾਈ। ਆ 5 ਰੁਪਏ ਦਾ ਨੋਟ, ਬਹੁਤ ਪੁਰਾਣਾ ਨੋਟ ਆ ਇਹ। ਕੜਕਦਾਰ ਨੋਟ ਪਿਆ, ਕਿੱਥੇ ਮਿਲਿਆ ਤੈਨੂੰ ਇਹ?
रोड पर।
ਫਰੈਸ਼, ਫਰੈਸ਼, ਫਰੈਸ਼ ਪਿਆ।
ਫਰੈਸ਼ ਨੋਟ ਹੈ, ਰੱਖ ਲੈ ਸਾਂਭ ਕੇ। ਸਾਂਭ ਕੇ ਰੱਖ ਲੈ।
ਸਾਂਭ ਕੇ ਰੱਖ ਲੈ ਇਹਨੂੰ ਭਾਈ।
ਹੁਣ ਤਾਂ ਕਿਸਾਨ ਨੂੰ ਕਹਿੰਦੇ ਰੋਲ ਦੋ।
ਹੁਣ ਤਾਂ
ਹਾਂ, ਕਿਸੇ ਟਾਈਮ ਕਿਸਾਨ ਦੀ ਫੋਟੋ ਦੀ ਹਾਲ ਨੋਟ ਪਰ। ਹੋ ਦੇਖ ਲੈ।
5 ਰੁਪਏ ਦੇ ਪਰ ਹੋਰ ਕਿਆ ਲੈ ਭਾਈ, ਅਮਾਨਤ ਆਪਣੀ।
ਆਹ
ਚਲੋ ਕੋਈ ਚੱਕਰ ਨਹੀਂ,
ਕੋਈ ਚੱਕਰ ਨਹੀਂ ਹੈ, ਏਦਾਂ ਹੀ ਚੱਲੀ ਜਾਣਾ ਕੰਮ।
ਚੱਲਣੀ ਜੀਡੀਪੀ ਉਰੀ ਤੇ ਹੀ ਹੈ। ਕਰੋਨਾ ਮਾ ਸਭ ਕੁਝ ਬੰਦ ਹੋ ਗਿਆ ਤਾਂ ਜੀਡੀਪੀ ਕਿਸਾਨ ਨੇ ਚਲਾਈ ਦਿੱਤੀ ਕਿ
ਹਾਂ, ਨਾ ਨਾ ਠੀਕ ਹੈ।
ਕੋਈ ਚੱਕਰ ਨਹੀਂ, ਇਹਦਾ ਚੱਲੀ ਜਾਣਾ।
ਇਹਦਾ ਹਿੱਸਾ ਅਸੀਂ ਵੀ ਆਪਣੇ ਇੰਡੀਆ ਦਾ ਹੀ ਹਿੱਸਾ, ਸਭ ਕਿਸਾਨ ਮਜ਼ਦੂਰ ਸਭ ਇੰਡੀਆ ਦਾ ਹੀ ਹਿੱਸਾ ਹੈ। ਇਹਦੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ ਵੈਸੇ, ਹੈ ਕਿ ਨਹੀਂ?
ਫੋਟੋ ਕਿਸਾਨ ਦੀ ਫੋਟੋ ਪਹਿਲਾਂ, ਹੁਣ ਨਹੀਂ ਫੋਟੋ ਹੈ ਕੋਈ ਵੀ।
ਇਹਦੀ ਜਿਹੜਾ ਬਣਦਾ ਮੁੱਲ ਇਹਨੂੰ ਦੇਣਾ ਚਾਹੀਦਾ ਗੌਰਮੈਂਟਾਂ ਨੂੰ, ਹੈ ਕਿ ਨਹੀਂ? ਇਹਦੇ ਬਗੈਰ ਸਭ ਕੁਝ ਠੱਪ ਹੈ ਮਿੱਤਰਾ, ਹੈ ਕਿ ਨਹੀਂ? ਇਹਦੇ ਨਾਲ ਚੱਲਦਾ ਸਾਰਾ ਸਿਸਟਮ, ਇਹਦੇ ਨਾਲ ਹਿੱਲਣਾ ਫਿਰ। ਦੇਖ, ਐਂ ਦੇਖ ਲਾ ਤੂੰ, ਇਹ ਖੜ ਗਈ, ਕੰਮ ਖਤਮ ਹੈ ਹੁਣ ਸਾਲੀ।
पूरा खर जाएगा।
ਹੈ ਫੇਰ ਉਹ ਜਿਹੜੇ ਮੇਰੀ ਗੱਲ ਸੁਣ, ਜਿਹੜਾ ਇਤਨੇ ਇਤਨਾ ਬਿਲਡਿੰਗ ਦੀ ਛੱਤ ਹੁੰਦਾ ਚੰਡੀਗੜ੍ਹ, ਕਿੰਨੀ ਹੋਰ ਪਾਸੇ ਵੀ ਇੱਕਣਾ ਹੀ ਹੈ, ਹੈ ਕਿ ਨਹੀਂ?
किसान खर गया पूरे दुनिया खत्म। हाँ।
ਹੁਣ ਉਹ ਰਹਿੰਦੀ ਉਹਨੂੰ ਮੈਂ ਦੁਨੀਆ ਹੀ ਹੈ, ਜ਼ਮੀਨ ਘਟੀ ਜਾਂਦੀ, ਦੁਨੀਆ ਖਾਣੇ ਵਾਲੀ ਵਧੀ ਜਾਂਦੀ ਹੈ।
हम्म।
ਇਹ ਸਾਡੀ ਜਿਣਸ ਦਾ ਰੇਟ ਵੱਧਦਾ ਨਹੀਂ ਭੋਰਾ, ਹੈ ਕਿ ਨਹੀਂ? ਇਹਦਾ ਵੀ ਵਧਣਾ ਚਾਹੀਦਾ ਨਾਲ, ਤਾਂ ਹੀ ਸਾਡੇ ਖਰਚੇ ਪੂਰੇ ਹੋਣੇ ਆ, ਨਹੀਂ ਕਿੱਥੇ ਹੋਣੇ ਆ?
हम्म।
ਖਰਚਾ ਬਹੁਤ ਹੈ ਗੰਨੇ, ਤੂੰ ਹੀ ਹਿਸਾਬ ਲਾ ਲਾ ਪਹਿਲਾਂ ਕਿੰਨਾ ਖਰਚਾ ਹੈ, ਫੇਰ ਥੋੜਾ ਖਰਚਾ ਹੈ।
बहुत खर्चा है।
तुम ही कितना लेके हमसे।
हाँ।
ਇਹਨਾਂ ਨੇ ਤਾਂ ਲਿਜਾਣਾ ਹੀ ਹੈ ਮਿਹਨਤ ਤਾਂ ਆਪਣੀ ਦਾ,
ਓਏ ਮੈਂ ਤਾਂ ਉਹੀ ਕਹਿੰਦਾ ਵੀ ਖਰਚਾ ਦੇ ਕਿੰਨਾ ਫਿਰ
हाँ।
ਜਿਹੜੀ ਸਾਡੀ ਮਿਹਨਤ ਦਾ ਅਖੀਰ ਮਾ ਬਚਦੀ ਆ, ਸਾਨੂੰ ਘੱਟ ਬਚਦੀ ਆ ਬਸ, ਹੈ ਕਿ ਨਹੀਂ?
ਬਹੁਤ ਬਹੁਤ ਘੱਟ ਹੋ ਜਾਂਦੀ ਹੈ।
ਸਾਰਾ ਕੁਝ ਦੇ ਕੇ ਲੈ ਕੇ, ਰੇ ਰੂ ਸਭ ਕੁਝ ਦੇ ਕੇ ਲੈ ਕੇ, ਸਾਡੀ ਮਿਹਨਤ ਆ ਜਿਹੜੀ ਉਹ ਸਾਨੂੰ ਨਹੀਂ ਵੱਧਦੀ ਬਸ।
ਠੇਕਾ ਠੂਕਾ ਕੱਢ ਕੇ, ਖਰਚਾ ਕੱਢ ਕੇ, ਮੈਂ ਕਹਿੰਦਾ 20-25,000 ਰੁਪਏ, 40,000 ਮਸੋਂ ਵੱਧ ਹੋਣਾ ਸਾਲ ਦਾ, ਇੱਕ ਕਿੱਲੇ ਪਰ ਤੇ ਮਸੋਂ ਵੱਧ ਹੋਣਾ 30,000 ਰੁਪਏ।
ਹੈਂ, ਮਸੀਂ ਵੱਧਦਾ ਬਾਈ, ਇੱਕ ਸਾਲ ਜੁੱਤੀਆਂ ਟੁੱਟ ਜਾਂਦੀਆਂ ਬੰਦੇ ਦੀਆਂ, ਹੈ ਕਿ ਨਹੀਂ?
ਮੈਂ 30,000 ਹੱਦ ਦਾ ਸਾਲ ਦਾ ਇੱਕ ਕਿੱਲੇ ਪਰ ਤੇ।
ਉਹ ਵੀ ਆਪਣੇ ਮਤੇ ਬਚੂਗਾ ਇੰਨਾ ਖਰਚਾ ਕੱਢ ਕੇ।
ਹਾਂ, ਉਹ ਵੀ
ਜੇ ਠੇਕੇ ਵਾਲੀ ਲੈ ਫੇਰ ਤਾਂ ਪੂਰੇ ਪੂਰੇ ਸੂਰੇ ਹੀ ਹੁੰਦੇ ਵੀ ਕੰਮ ਚੱਲਦਾ ਬਸ, ਗੱਡੀ ਖੜੀ ਨਹੀਂ ਚੱਲਦੀ ਐ, ਸਮਝਿਆ?
ਅਸੀਂ ਆਪਣੀ ਦਿਹਾੜੀ ਨਹੀਂ ਗਿਣਦੇ ਜਿਹੜਾ ਅਸੀਂ ਕੰਮ ਕਰਦੇ ਆ ਉਹਦੀ, ਉਹ ਨਹੀਂ ਗਿਣਦੇ ਹੈਗੇ।
ਹਾਂ, ਉਹ ਨਹੀਂ ਗਿਣਦੀਆਂ। ਹੁਣ ਸਾਲ ਦੀ ਆਪਣੀਆਂ ਦਿਹਾੜੀਆਂ ਲਾ ਲਾ, ਫਿਰ ਕਿੱਥੇ ਗਿਆ ਕੰਮ?
हम्म।
ਹੋ ਮੰਨ ਕੇ ਚੱਲ ਬੰਦਾ 500 ਨੂੰ ਦਿਹਾੜੀ ਨੂੰ ਆਉਂਦਾ, ਹੋ ਸਾਲ ਦੀ ਕਿੰਨਾ ਦਿਨ ਹੋ ਗਿਆ ਸਾਲ ਮਾ?
सही है। बहुत हो गया।
ਹੈ ਕਿਤਨਾ ਬਣ ਗਿਆ ਮੋਟਾ ਜਿਹਾ
1500, 15,000 साल का।
ਦਿਨ?
365 ਦਿਨ ਹੈ, ਚੱਲ ਜੇ 100 ਦਿਨ ਵੀ ਦਿਹਾੜੀ ਪੂਰੀ ਲਾਈ ਤੈਂ, ਉਹ ਤਾਂ ਇਹ 50,000 ਬਣ ਗਿਆ।
50,000 ਇੱਕ ਦਾ ਬਣਿਆ,
अब 50,000 से ज़्यादा है।
ਆ ਇੱਕ ਬੰਦੇ ਦਾ ਬਣਿਆ।
ਲੱਗਿਆ ਤਾਂ ਸਾਰਾ ਟੱਬਰੇ ਕੰਮ ਆ, ਤੀਵੇਂ ਲੈ ਕੇ ਸਭ ਕੁਝ।
75,000 है साल का, 75,000।
ਉਹ ਜੇ 100 ਦਿਨ ਕੰਮ ਕਰਿਆ ਮੰਨ ਲਾ, 200 ਦਿਹਾੜੀਆਂ ਲਾਈਆਂ ਜੇ, ਤਾਂ ਕਹਿੰਦਾ ਮੈਂ ਤੈਨੂੰ।
ਉਹ ਜੇ ਮੇਰੀ ਗੱਲ ਸੁਣ ਲੈ, ਹੁਣ ਇੱਕ ਬੰਦੇ ਦੀ ਲਾ ਲਈ ਤੇ ਜਿਹੜੇ ਬੰਦੇ ਹੋਰ ਲੱਗ ਜੁੜੇ ਵੇ ਨਾਲ, ਹੈ ਕਿ ਨਹੀਂ? ਕੋਈ ਰੋਟੀ ਬਣਾਉਂਦਾ ਘਰਾਂ, ਹੈ ਕਿ ਨਹੀਂ?
हम्म।
ਕੋਈ ਰੋਟੀ ਬਣਾਉਂਦਾ, ਕੋਈ ਤੁਹਾਨੂੰ ਲੈ ਕੇ ਆਉਂਦਾ ਇੱਥੇ, ਕੋਈ ਮਿੱਲ ਨੂੰ ਤੁਰਿਆ ਪਿਆ।
सही है।
ਖਰਚਾ ਸਭ ਸਾਰੇ ਲੱਗੇ ਵੇ ਕੰਮ ਤਾਂ, ਇਹ ਕੁਝ ਵੀ ਨਹੀਂ ਵੱਧਦਾ।
ਹੈ ਕਿ ਨਹੀਂ?
एक बंदे का 1500-200 रुपया है।
ਨਾ।
खाली खाना खाना का।
ਹੋਰ?
और पानी छोड़ दीजिए, चाय पानी छोड़ दीजिए, तार दीजिए।
ਤੇਰਾ ਕਿੰਨਾ?
मतलब 100-200 रुपया खाली खाना खाना का है, चावल दाल खाइएगा तब।
ਫੇਰ ਇੱਕ ਬੰਦੇ ਕਾ ਤਾਂ ਤੁਸੀਂ ਤਾਂ ਆਪਣਾ ਵੰਡਦੇ ਆ।
हाँ। हाँ।
ਫੇਰ ਜੇ ਹੁਣ ਇਹਨਾਂ ਨੇ 700 ਕਮਾ ਲਿਆ, 500 ਦਿਹਾੜੀ ਪਈ। 200 ਤਾਂ ਖਾਏ ਗਏ ਇਹ।
खाली खाना का जोड़िए तब।
ਸਾਨੂੰ ਖਾਣ ਤੁਹਾਨੂੰ ਓ ਹੈਲੋ।
अब उसमें दारू शराब पी लिया तो वो भी कम हो जाएगा।
ਓਏ, ਸਾਨੂੰ ਤਾਂ 500 ਬਚਦਾ ਹੀ ਹੈ, ਸਾਨੂੰ ਤਾਂ ਸਾਲਾ ਖਾਣਾ ਹੀ ਚੱਲਦਾ ਸਾਡਾ ਤਾਂ।
खर्चा भी।
बढ़ गया तेरा। 150, 175 किले गया है।
ਹਾਂ।
मैं देख जोड़ लिए, मैं सब बढ़ते दे नहीं।
ਝਾੜ ਤਾਂ ਬਹੁਤ ਆ ਗਿਆ।
ਝਾੜ ਗਰਦਰ ਗਰਦਰ ਤਾਂ ਹੈਗੀ ਐ, ਮਦਰਾ ਬੰਦਾ ਤਾਂ ਉਹਨਾਂ ਦੇ ਇਹ ਸਮਝੇ।
ਝਾੜ ਤਾਂ ਚੰਗਾ ਪਰ ਰੇਟ ਨਹੀਂ ਚੰਗਾ ਕਿ।
ਹੁਣ ਮੈਂ ਗਾਹ ਨੂੰ ਹੋਰ ਗੇਮ ਪਾ ਕੇ ਕਰਨਾ ਹੀਲਾ।
ਹਾਂ, ਖੇਮ ਹੋਰ ਪਾਉਣੀ ਗਾਂ ਨੂੰ।
ਦੇਖੀ ਤੂੰ, ਗਾਹ ਨੂੰ ਰੇਟ ਲੈਣਾ ਮੈਂ। ਐਤਕੀ ਥੋੜਾ ਲੇਟ ਹੋ ਗਿਆ ਕੰਮ ਗਾਹਾਂ ਨੂੰ ਪੈਸੇ।
ਐਤਕੀ ਮੀਂਹ ਨਹੀਂ ਪਿਆ, ਰੇਟ ਕੋਈ ਨਹੀਂ ਹੋਇਆਗਾ।
ਬਸ ਲੱਗ ਗਏ ਸਾਰੇ ਹੀ।
ਨਹੀਂ ਨਹੀਂ, ਚੱਕਰ ਦੱਸਾਂ
ਜੇ ਮੀਂਹ ਪੈ ਜਾਂਦੇ ਆਪੇ ਲੋਟ ਆਣਾ ਸਭ ਕੁਝ।
ਚਾਹ ਪੀ ਲਓ ਫਿਰ, ਆ ਜਾਓ, ਗਲਾਸ ਚੱਕ ਲਿਆਓ।
ਕਿ ਕੁਝ ਲੋਕ ਗੰਨੇ ਵੱਲ ਨੂੰ ਜ਼ਿਆਦਾ ਹੋ ਗਏ ਤੇ
लेके आएगा गिलास ले, गिलास लेके।
ਚਾਹ ਪੀ ਗਏ, ਬਹਿ ਗਏ ਟਰੱਲੀ ਉੱਪਰ।
ਜਿਨ੍ਹਾਂ ਦੀਆਂ ਜੀਰੀਆਂ ਰੁਲੀਆਂ ਨਾ, ਜਿਨ੍ਹਾਂ ਦੀਆਂ ਜੀਰੀਆਂ ਰੁਲੀਆਂ, ਅਗਲੇ ਨੇ ਜਵੇ ਬੀਜਿਆ ਵੀ ਗੰਨਾ, ਹਲੇ ਗੰਨੇ ਨੂੰ ਧੱਕੇ ਵੱਜਣੇ ਤੈਨੂੰ ਦਿਖਾਊਂਗਾ ਮੈਂ ਉਰੇ।
ਕੱਲ ਸਾਜਰੇ ਆ ਜੂਗਾ, ਕੱਲ ਨਿਬੜ ਜਵੇ ਕੰਮ, ਕੱਲ ਨੂੰ ਰਹੇ ਨਾ,
निबड़ जाएगा।
ਹੈ ਬਾਪੂ, ਓ
ਚਾਹੇ ਟਰੈਲੀ ਭਰਨੀ ਪਵੇ ਕੱਲ ਨੂੰ, ਕੱਲ ਨੂੰ ਨਿਬੇੜਨਾ ਇਹਦਾ।
ਮੈਂ ਕਿਆ ਕਹਿੰਦਾ ਤੈਨੂੰ, ਜੀਰੀਆਂ ਰੁਲੀਆਂ ਉਹਦੇ ਕਰਕੇ ਜਵੇ ਐਤਕੀ ਲੋਕਾਂ ਨੇ ਗੰਨੇ ਬੀਜਣ ਵਾਸਤੇ ਖੇਤ ਗਾਹਾਂ ਨੂੰ ਗੰਨੇ ਨੂੰ ਦੇਖੀ ਹਲੇ।
ਹਾਂ, ਗੱਲੇ ਵੀ ਹੱਥ ਕਰਾੜੇ ਕਰਾਊਗਾ ਉਹਨੂੰ, ਹੁਣ ਹੀ ਕਰਾਉਂਦਾ ਇਹ ਤਾਂ। ਕਿਹੜਾ ਮਹੀਨਾ ਆ ਗਿਆ, ਗੰਨਾ ਕਿਹੜਾ ਗਿਆ ਹੈ?
ਤੂੰ ਹੋਰ ਬੀਜਣ ਫਿਰਦਾ ਕਿ
ਹਾਂ,
ਨਾ, ਗੰਨਾ ਨਹੀਂ ਛੱਡਣਾ ਹੈਗਾ। ਗੰਨੇ ਨੇ ਬਣਾਇਆ ਮੈਨੂੰ ਹੁਣ ਤੱਕ ਜਿੰਨਾ ਵੀ ਬਣਾਇਆ, ਗੰਨਾ ਹੀ ਆ ਬਸ।
ਭਾਈ ਸਾਬਣ ਨਾਲ ਨਹੀਂ ਲੱਗਦੀ ਟੈਲਾ, ਛੋਟਾ ਜਿਹਾ ਲੱਗਦਾ ਇਹਦਾ। ਟਰੈਕਟਰ ਦੀ ਇੰਨੀ ਲੰਬਾਈ ਹੈ।
ਪੰਮੇ ਨੂੰ ਕਹਿੰਦਾ ਵੇਚ ਨਾ, ਰੱਖ ਲੈ ਟਰਾਲੇ ਨੂੰ,
ਕਿਹਨੂੰ ਕਾਹਤੇ
ਨਾ।
ਵਧੀਆ।
ਟਰਾਲਾ ਵਧੀਆ ਯਾਰ, ਇਹ ਮਾੜਾ ਟਰਾਲਾ ਥੋੜੀ ਆ।
ਹੁਣ ਦੋ ਦਾ ਕਰੂਗਾ ਉਹ।
ਤੇ ਸਾਲਾ 13 ਫੁੱਟਾ ਹੁੰਦਾ, ਗੱਗੇ ਨਾਲ ਸੌਦਾ ਕਰਾ ਦੇਣਾ ਇਹਦਾ ਸੀ। ਟਰਾਲਾ 12 ਨਾਲ ਰਹਿ ਗਿਆ।
ਫੁੱਟਾ 12 ਨਾ ਜੇ ਬਾਅਦ ਦਾ ਵਧਾ ਲਓ।
12 ਰਹਿ ਗਿਆ।
50,000 ਰੁਪਏ ਦੇ ਦੂੰਗਾ ਮੈਂ ਇਹਦਾ ਲੈਣਾ ਚ।
ਹਾਂ, 50 ਸਾਲ ਦਾ ਹਿੱਸਾ ਰਹਾ ਹੁੰਦਾ ਉਹਦਾ,
50 60 70 ਹਜ਼ਾਰ ਦਾ ਤਾਂ 80 ਦਾ ਤਾਂ ਫਰਸ਼ ਲੱਗਿਆ ਵਾ ਇਹਨੂੰ, ਜਹਾਜ਼ ਵਾਲਾ ਹੈ ਜਾਂ ਮੋਟਾ
50,000 ਦਾ ਹਿੱਸਾ ਆਉਂਦਾ।
ਬਾਬੇ ਉਹ ਫਰਸ ਫਰਸ ਰਹਿ ਗੱਲਾਂ ਹੀ ਹੋ ਕੇ ਰਿਹਾ।
ਮੈਂ ਖਾ ਖਾ।
ਇੰਨਾ ਟਾਈਮ ਘਸਾਈ ਵੀ ਕਰੀ, ਉਹ ਵੀ ਦੇਖੋ। ਉਹ ਅੱਛੇ
ਹਾਂ, ਕੁਛ ਵੀ ਆ ਜਾਏ,
ਓ ਤੂੰ ਤਾਂ ਹੱਕ ਦੀ ਚ ਬੋਲਦਾ ਮੇਰੇ ਹੁਣ।
ਚੱਲ ਤੂੰ ਭਾਈ ਆਪ ਗੱਲ ਕਰ ਲਈ ਪੰਮੇ ਨਾਲ 50,000 ਰੁਪਏ ਦੀ।
ਕੁਛ ਨਹੀਂ, ਸਾਡੇ ਕੋਲ ਤੇ 35 ਨੂੰ ਲੈ ਲਈ।
ਨਾ ਨਾ, ਟਰਾਲਾ ਤਾਂ ਵਧੀਆ ਪੰਮੇ ਵਾਲਾ, ਮਾੜਾ ਨਹੀਂ ਹੈਗਾ, ਟਾਇਰ ਵੀ ਠੀਕ ਹੈ ਤੇ
ਆ ਫੜੋ ਚਾਹ ਬਈ।
ਵਧੀਆ ਟਰਾਲਾ ਹੈ ਨਾ।
ਭਾਈ ਟਾਇਰ ਹੀ ਪੀਣੀ ਚਾਹ?
ਹਾਂ,
ਚਾਹ ਨਹੀਂ ਪੀਣੀ?
ਗਲਾਸ ਹੈਗਾ
ਆ ਹੈਗਾ।
ਇਹ ਆ ਦੇ ਬਹਿ ਗਿਆ ਵੀ ਸਲਾਹ ਹੀ ਬਣਦੀ ਐ।
ਆ ਦੇ ਪੂਰਾ। ਉਹ Gurinder, ਗਲਾਸ ਕੱਢ ਪੁੱਤ।
ਇਹਦਾ ਸੁਸਤ ਜਾ ਖੜਾ, ਸੁਸਤ ਕਾਹਦੇ ਖੜਾ ਹੈ?
ਅੱਜ ਖੇਲੇ ਤੀਆਂ ਉਹ, ਅੱਜ ਖੇਲਾ ਤੀਆਂ, ਮੈਂ ਕਿੰਨਵੇਂ ਨੰਬਰ ਪਰ ਆਇਆ?
ਇੱਧਰ ਮਾਰ ਵਕੀਲ ਨੂੰ ਉੱਠ ਖੜਨੇ ਨੇ। ਹਾਂ ਬਸ
ਕਹਿੰਦਾ ਹਾਰ ਗਿਆ ਸਾਰੀਆਂ ਹੀ।
ਹਾਰ ਰਹੀ ਹੈ।
ਹਾਰ ਗਿਆ, ਉਹ ਹਾਰ ਗਿਆ ਨਾ, ਇੱਕ ਹਾਰ ਗਿਆ।
ਮੈਡਲ ਕਹਿੰਦਾ, ਮੈਡਲ ਨਹੀਂ ਮਿਲਿਆ।
ਕਹਿੰਦਾ ਮੈਡਲ ਨਹੀਂ ਮਿਲਿਆ।
ਨਾ, ਹਾਰ ਗਿਆ।
ਹਾਰ ਗਿਆ।
ਓ ਬਾਈ।
ਉਹ ਤੂੰ ਨਾ ਗੁੱਸਾ ਚੜ੍ਹਾ ਇਹਨੂੰ।
ਗੁੱਸਾ ਹੁਣ ਕੇ ਮੈਡਲ ਲੈ ਆਊਗਾ ਹੁਣ ਤਾਂ।
ਸਾਰੇ ਖੇਤ ਪਕੜਾ ਦੇ।
ਜਿਹੜਾ ਗੁੱਸਾ ਆਉਂਦਾ ਨਾ, ਉੱਥੇ ਕੱਢੇਗਾ ਸਕੂਲ 'ਚ ਜਾ ਕੇ। ਮੈਡਲ ਮੂਡਲ ਲੈ ਕਰ। ਉਰੇ ਗੁੱਸਾ ਕੱਢੀ ਜਾਂਦਾ, ਆਹ ਦੇਖ ਲੈ।
ਉੱਥੇ ਜਿੱਤਿਆ ਮੈਨੂੰ ਕਿਹਨੇ ਮਿਲਿਆ ਕਿ? ਮਿਲਿਆ ਕਿਸੇ ਨੂੰ?
ਕੋ ਨਹੀਂ ਮਿਲਿਆ, ਹਾਰ ਕੇ ਆ ਗਿਆ।
ਖਬਰੇ ਕੱਲ੍ਹ ਨੂੰ ਮਿਲੂਗਾ।
ਉਹ ਹਾਰ ਕੇ ਆ ਗਿਆ। ਹਾਰ ਗਿਆ ਨਾ? ਮੈਨੂੰ ਐਸਾ ਉੱਥੇ ਹੋਇਆ ਕਿਆ? ਉਹ ਦੱਸ ਕਿਆ ਕਿਆ ਹੋਇਆ ਉੱਥੇ?
ਕੱਲ੍ਹ ਨੂੰ ਖਬਰੇ। ਆ ਫੜਾ ਮੈਨੂੰ ਚਾਹ ਚੱਕ ਕੇ।
ਉਹ ਵਾੜੀ।
ਰੋਲ ਨਹੀਂ, ਤੂੰ ਚੱਕ ਲੈ।
ਦੱਸ ਦੇ, ਦੇ ਲੈ। ਕਿਹੜੀ ਗੇਮ ਹੋਈ, ਦੱਸ ਦੇ ਮੈਨੂੰ ਉੱਥੇ। ਓ ਕਿਹੜੀ ਕਿਹੜੀ ਗੇਮ ਹੋਈ ਆ?
ਦੱਸ ਦੇ ਪੁੱਤ।
ਦੱਸ ਦੇ, ਉਰੇ ਬੈ।
ਨਾਲ ਪੁੱਛ ਯਾਰ, ਤੈਨੂੰ ਡਰਦਾ ਹੈ।
ਚੱਲ, ਉਹ ਕਿਹੜੀ ਕਿਹੜੀ ਗੇਮ ਹੋਈ ਵੀਰ?
ਦੱਸੂਗਾ।
ਹੈ ਵੀਰ ਜੀ?
ਕਿਹੜੀ ਕਿਹੜੀ ਗੇਮ?
ਕਿਹੜੀ ਗੇਮ ਹੋਈ ਦੱਸੋ? ਹੈਂ ਜੀ?
ਸਾਲਾ ਬਸ ਕਰਾਉਂਦਾ ਦੇਖ।
ਕਿਹੜੀ ਹੋਈ ਹੈ? ਕਿਹੜੀ ਹੋਈ?
ਦੱਸ। ਓਏ ਬਾਈ।
ਇੱਕ ਤਾਂ ਗਲਾਸ ਚ ਗਿਣਦੇ ਤੇ, ਤੂੰ ਵੀ ਗਿਣਦਾ ਗਲਾਸ? ਤੂੰ ਕੀ ਕਰਿਆ? ਤੂੰ ਨੱਠਿਆ ਬਸ। ਹੈਂ?
ਉਹ ਡੱਡੂ ਛੜੱਪੇ ਵਾਲੀ ਹੋਈ ਤੀ ਐਤਕੀਂ ਤੇਰੀ।
ਬੋਲ ਵੀ ਲੈ, ਮੂੰਹ ਤੇ ਕਿਆ ਹੋਇਆ ਤਾ?
ਕਿਆ ਹੋਇਆ ਤਾ ਫਿਰ?
ਹੋਈ ਨਾ।
ਕਿਹੜੀ ਹੋਈ ਤੀ?
ਉਹ ਦੱਸਾਂਗੇ ਕਿ
ਇੱਕ ਲੱਤ ਵਾਲੀ ਹੋਈ ਤੀ।
ਮੈਨੂੰ ਐਂ ਤਾਂ ਦਿਖਾ, ਮੈਨੂੰ ਦਿਖਾ, ਕਰਾ ਕੇ ਦਿਖਾ ਮੈਨੂੰ। ਦਿਖਾ ਕੇ ਕਿਵੇਂ ਹੋਈ, ਦਿਖਾ ਲੈ। ਦਿਖਾ ਕਿਵੇਂ ਹੋਈ ਤੀ। ਲੰਗੜਾ ਸ਼ੇਰ।
ਇੱਕ ਲੱਤ ਨੂੰ ਏਦਾਂ ਉੱਪਰ ਚੱਕ ਕੇ ਏਦਾਂ ਦੌੜਨਾ ਤਾ।
ਹਾਂ।
ਲੰਗੜਾ ਸ਼ੇਰ ਹੈ।
ਫਿਰ ਕੈ ਵਾਰੀ ਲਾਈ ਲੱਤ ਥੱਲੇ?
ਕੋਈ
ਐਂ ਚੱਲੀ ਜਾਂਦਾ, ਇੱਕ ਹੱਥ ਹੇਠਾਂ ਐਂ ਉੱਪਰ, ਐਂ ਚੱਲੀ ਜਾਂਦਾ ਲੈ। ਐਂ ਇੱਕ ਹੱਥ ਹੇਠਾਂ ਉੱਪਰ।
ਏਦਾਂ ਨਹੀਂ।
ਹਾਂ।
ਏਦਾਂ ਦੀ ਗੇਮ ਖਿਲਾਈ ਤੀ ਸਾਨੂੰ।
ਹਾਂ।
ਤੇ ਮੈਡਮਾਂ ਨੇ ਕਰਕੇ ਦਿਖਾਇਆ ਤਾ ਕਿ ਸਭ ਦੇ ਪੈਰ ਮਾ ਬਾਲ ਰੱਖੀ ਜਾਊਗੀ, ਉਹਨੂੰ ਕਿੱਕ ਮਾਰ ਕੇ ਜਿਹੜਾ ਸਭ ਤੇ ਉੱਪਰ ਪਹੁੰਚਾਊਗਾ ਔਰ ਉਹਨੂੰ ਫਿਰ ਜਦੋਂ ਗਿਰੂਗੀ ਫਿਰ ਉੱਪਰ ਨੂੰ ਨਾ, ਨਾ।
ਹਾਂ।
ਬੈਲੂਨ ਵਾਲੀ ਗੇਮ ਹੋਈ ਤੀ ਇੱਕ।
ਫਿਰ ਤੈਂ ਭਜਾਤੀ?
ਉਹ ਨਹੀਂ ਹੋਇਆ ਤੇ।
ਸਾਰੀ ਹਾਰ ਗਿਆ।
ਸਾਰੀ ਹਾਰ ਗਿਆ।
ਇੱਕ ਲੱਤ ਮਾਰਨੀ ਤੀ ਜਾਂ ਜਾਂ ਹੱਥ ਮਾਰ ਸਕਦੇ ਆ ਜਾਂ ਨਾ, ਨਾ, ਇੱਧਰ ਵਾਲੀ ਲੱਤ ਮਾਰ।
ਹਾਰ ਗਿਆ। ਹਾਰ ਗਿਆ?
ਤੈਂ ਕਿਆ ਕਰਿਆ? ਤੂੰ ਤਾਂ ਮਾਰ ਰਿਹਾ, ਤੈਂ ਕਿਆ ਕਰਿਆ?
ਨੂੰ ਲੱਤ ਮਾਰ ਕੇ ਨਾ, ਜਿਹੜਾ ਉੱਪਰ ਚੱਲ ਕੇ ਫਿਰ ਥੱਲੇ ਆਊਗਾ, ਫਿਰ ਉੱਪਰ ਉਛਲੂਗਾ, ਲੱਤ ਮਾਰ ਦੇ।
ਹੈਲੋ। Hello, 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 hello. ਹੈਲੋ, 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 ਹਾਰ ਗਿਆ? ਤੂੰ ਹਾਰ ਗਿਆ ਅੱਜ?
ਇੱਕ ਗੇਮ ਮੈਂ ਜਿੱਤ ਗਿਆ।
ਕਿਹੜੀ ਚ?
ਏਦਾਂ ਬੈਲੂਨ ਵਾਲੀ ਚ।
ਅੱਛਾ। ਉਹਦੇ ਮੈਂ ਜਿੱਤਿਆ ਇੱਕ ਮੈਂ ਹੀ।
ਹਾਂ, ਔਰ ਇੱਕ ਚਾਰ ਗੇਮਾਂ ਹੋਈਆਂ ਤੀਆਂ। ਇੱਕ ਰਿੰਗ ਤਾ, ਉਹਦੇ ਅੰਦਰ ਬਾਲ ਪਾ ਕੇ ਨਾ ਏਦਾਂ ਪਿੱਛੇ ਨੂੰ ਲੈ ਕੇ ਜਾਣੀ ਤੀ। ਉਹਦੇ ਮਾ ਮੈਂ ਗਿਰ ਗਿਆ।
ਉਹਦੇ ਮੈਂ ਗਿਰ ਗਿਆ, ਹੈਂ?
ਪਿੱਛੇ ਨੂੰ ਕਾਹਨੂੰ ਲੁਕੀ ਜਾਂਦਾ, ਮੂਹਰੇ ਖੜ ਕੈਮਰੇ ਤੇ।
ਹਾਰ ਗਿਆ।
ਹਾਰ ਗਿਆ, ਜਾਣੀ ਮੈਡਲ ਨਹੀਂ ਮਿਲਿਆ।
ਕਦੇ ਨਾ ਕਦੇ ਤਾਂ ਜਿੱਤੂਗਾ ਹੀ।
ਹਾਰ ਗਿਆ।
ਇਹ ਬੰਦਾ ਹਾਰ ਹਾਰ ਕੇ ਜਿੱਤਦਾ ਹੁੰਦਾ।
ਇੱਕ ਗੇਮ ਜਿੱਤਿਆ ਏ।
ਓੜੀ।
ਕੱਲ ਨੂੰ ਇਹ ਤਾਂ ਅੱਜ ਪ੍ਰੈਕਟਿਸ ਹੋਈ ਤੀ, ਕੱਲ
ਗੇਮ ਤਾਂ ਕੱਲ ਨੂੰ ਹੈ।
ਕੱਲ ਨੂੰ ਹੈ।
ਗੇਮ ਤਾਂ ਅਸਲੀ ਕੱਲ ਨੂੰ ਹੋਣੀ ਆ।
ਕੱਲ ਵੀ ਹਾਰ
ਜਿੱਤ ਕੇ ਆਈਂ।
ਕੱਲ ਨੂੰ ਪੰਜ ਮੈਡਲ ਜਾਂ ਛੇ ਮੈਡਲ ਜਾਂ ਇੱਕ ਮੈਡਲ ਜਾਂ ਦੋ ਮੈਡਲ ਲੈ ਕੇ ਆਊਂਗਾ।
ਲੈ ਕੇ ਆਊਂਗਾ, ਹੈਂ?
ਹਾਂ, ਲੈ ਕੇ ਆਊਂਗਾ।
ਨਾ, ਅੱਜ ਕਿਆ ਹੋਇਆ? ਅੱਜ ਹਾਰ ਗਿਆ? ਅੱਜ ਹਾਰ ਗਿਆ?
ਹਾਰ ਗਿਆ।
ਚਲੋ, ਛੁੱਟੀ ਹੈ।
ਕੱਲ ਨੂੰ ਦੇਖਦੇ ਕਿਆ ਬਣਦਾ। ਕੱਲ ਨੂੰ ਦੇਖਦੇ ਕਿਆ ਬਣਦਾ ਇਹਦਾ ਹੁਣ।
ਲੈ ਵੀ ਹੁਣ ਕੱਲ ਨੂੰ ਦੱਸ ਦੇ ਸਾਨੂੰ, ਕੱਲ ਨੂੰ ਕਿਆ ਬਣਿਆ ਇਹਦਾ।
ਕਿਆ ਬਣੂਗਾ ਇਹਦਾ?
ਬਸ ਵਨ ਲੈਗ ਰੇਸ ਨਾ ਹੋਵੇ।
ਹਾਂ।
ਇਹ ਵਾਲੀ ਰੇਸ ਨਾ ਹੋਵੇ, ਵਨ
ਉਸ ਤੂੰ ਹਾਰ ਜੂੰਗਾ ਨਾ।
ਵਨ ਲੈਗ ਰੇਸ ਨਾ ਹੋਵੇ।
ਉਹ ਤਾਂ ਮੈਂ ਵੀ ਹਰਾ ਦੂੰਗਾ ਉਸ ਤਾਂ ਤੈਨੂੰ ਯਾਰ।
ਦਾਦੂ, ਵਨ ਲੈਗ ਰੇਸ ਨਾ ਹੋਵੇ ਏਦਾਂ ਵਾਲੀ।
ਅੱਛਾ, ਇਦਾਂ ਵਾਲੀ ਤਾਂ ਠੀਕ ਆ ਸਮਾਂ ਤੇ ਯਾਰ।
ਜਾ ਕੇ ਪ੍ਰੈਕਟਿਸ ਕਰ, ਚੱਲ, ਚੱਲ।
ਚੱਲ ਤਾਂ ਕਿੱਥੇ ਥੀ ਜਾਂਦਾ?
ਪ੍ਰੈਕਟਿਸ ਕਰ, ਹੁਣ ਤਾਂ ਹੀ ਕੱਲ ਜਿੱਤੂੰਗਾ ਮੈਡਲ।
ਪੈਰ ਮਚੋਲਣੇ ਨਹੀਂ।
ਚੱਲ, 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 ਚੱਲ।
ਉਹ ਖੱਡਾਂ ਚੂਹਿਆਂ ਨੇ ਕੱਢੀਆਂ ਹੋਈਆਂ ਕਿ ਬੈਣਾਂ ਲੱਗੀਆਂ?
ਪ੍ਰੈਕਟਿਸ ਕਰ, ਇੱਕ ਹੱਥ ਪਰ ਆਇਆ, ਐਂ ਵਾਲੀ ਪਰ ਆਇਆ।
ਬੈਣਾਂ ਲੱਗੀਆਂ ਹੋਈਆਂ।
ਚੱਲ।
ਕਿੱਥੇ ਤੱਕ?
ਉਹ ਤੱਕ।
ਜਿੱਥੇ ਤਾਈਂ ਜਾਂ ਤਾਂ ਉੱਥੇ ਤਾਈਂ ਦੇਖ ਬਸ, ਫੇਰ ਮੁੜੀ।
ਲੈ, ਚਲੋ ਜੀ।
ਜਾ ਸਕਦਾ।
ਚਲੋ ਜੀ, ਛੁੱਟੀ ਹੈ।
ਛੁੱਟੀ ਹੈ ਜੀ।
ਇੱਥੇ ਨਹੀਂ ਜਾ ਸਕਦਾ।
ਕੱਲ੍ਹ ਨੂੰ ਨਿਬੜ ਜੂ ਸਾਰੀ। ਆਹ ਰਹੀ 60 ਕੁ ਕੁਇੰਟਲ, 50-60 ਕੁਇੰਟਲ। ਉਹਦੇ ਬਾਅਦ ਕਰੀਏ ਗੰਨੇ ਦੀ ਤਿਆਰੀ ਫਿਰ। ਯਾਰ ਤੇ ਉੱਪਰ ਆ।
ਇਹਨੂੰ ਕੀ ਹੋ ਗਿਆ?
ਹਾਂ? ਕਿੱਥੇ ਆ? ਪਾ ਲਾ, ਪਾ ਲਾ। ਉਹ ਪਾ ਲਾ। ਪਾ ਕੇ ਕਹਿੰਦੇ ਮੈਂ ਕਰ ਚੱਪਲ, ਦੂਈ ਚੱਪਲ, ਦੂਈ ਜੁੱਤੀ ਪਾ ਕੇ ਆਇਆ ਕਰ ਫਿਰ। ਚੱਲ, ਬੈਠ ਪਿੱਛੇ।
ਹੁਣ ਰੇਸ ਲਾਈ।
ਰੇਸ ਨਹੀਂ ਲਾਉਣੀ ਹੈਗੀ, 15 ਵਾਲਾ ਨਾਲ ਨਾ ਜਾਣਾ, ਇਹ ਬੋਲਟ ਆਪਣਾ ਸਾਰਾ ਛੋਟਾ ਜਿਹਾ ਹੈ।
ਲਾਉਣੀ ਰੇਸ ਮੇਰੇ ਨਾਲ?
ਹਾਂ, ਕਹਿੰਦਾ ਰੇਸ ਲਾਉਣੀ ਆ।
ਮੇਰਾ ਲੱਗਦਾ ਦਾਦੂ, ਛੇਤੀ ਸਟਾਰਟ ਕਰ। ਸਟਾਰਟ ਕਰ। ਓ ਯਾਰ, ਚੱਲ ਦਾਦੂ।
ਉਹਦਾ ਬੰਦ ਹੋ ਗਿਆ ਆਪਣਾ ਪੁਰਾਣਾ ਮੋਟਰਸਾਈਕਲ।
ਚੱਲ ਬਾਈ, ਚੱਲ ਹਿੰਮਤ, ਚੱਲ, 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 ਦੌੜ। ਚੱਲ, ਚੱਲ, ਚੱਲ। ਚੱਲ, ਚੱਲ, ਆ ਗਿਆ, ਆ ਗਿਆ ਮੈਂ। ਏ, ਹਾਰ ਗਿਆ Gurinder, ਹਾਰ ਗਿਆ। ਕੱਟਤਾ।